ਚੈਨਲ ਪੰਜਾਬੀ ਵੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਖਬਰ ਲੈ ਕੇ ਐਡਮਿੰਟਨ ਸ਼ਹਿਰ ਤੋਂ ਦੋਸਤੋ ਤੁਹਾਡੇ ਲਈ ਹਾਜ਼ਰ ਹਾਂ। ਐਡਮਿੰਟਨ ਸ਼ਹਿਰ ਦੇ ਵਿੱਚ ਇਸ ਜਿਹੜਾ ਲੌਂਗ ਵੀਕਐਂਡ ਲੰਘ ਕੇ ਗਿਆ, ਸ਼ਨੀਚਰਵਾਰ ਦੀ ਸਵੇਰ ਨੂੰ ਪੁਲਿਸ ਨੂੰ 119 ਸਟਰੀਟ ਤੇ ਜੈਸਪਰ ਐਵਨਿਊ ਤੇ ਟੈਲੀਫੋਨ ਕਾਲ ਜਾਂਦੀ ਆ ਕਿ ਕਿਸੇ ਵਿਅਕਤੀ ਦੇ ਉੱਥੇ ਫੱਟੜ ਹੋਣ ਦੀ ਉਹਨਾਂ ਨੂੰ ਇਨਫੋਰਮੇਸ਼ਨ ਮਿਲਦੀ ਆ। ਜਦੋਂ ਪੁਲਿਸ ਉੱਥੇ ਜਾ ਕੇ ਵੇਖਦੀ ਆ ਤਾਂ ਇੱਕ 39 ਸਾਲਾਂ ਦੀ ਔਰਤ, ਜਿਹਦਾ ਨਾਂ ਪ੍ਰਿਸਿਲਾ ਮਗਰੀਅਰ ਆ, ਉਹਦੀ ਮੌਤ ਹੋਈ ਹੁੰਦੀ ਆ ਜੀ। ਉਹਦੇ ਗੋਲੀਆਂ ਮਾਰੀਆਂ ਗਈਆਂ, ਜਿਹਦੇ ਨਾਲ ਉਹਦੀ ਮੌਤ ਹੋ ਜਾਂਦੀ ਆ। ਪ੍ਰਿਸਿਲਾ ਮਗਰੀਅਰ ਇੱਥੇ ਇੱਕ ਰਾਈਟਰ ਤੇ ਕਾਲਜ ਦੇ ਵਿੱਚ ਉਹ ਪੜ੍ਹਾਉਂਦੀ ਸੀਗੀ ਤੇ ਉਹਨੂੰ ਇੱਕ ਵਹੀਕਲ ਦੇ ਵਿੱਚ ਪਾਇਆ ਗਿਆ ਸ਼ਨੀਚਰਵਾਰ ਦੀ ਤੜਕਸਾਰ ਵੇਲੇ ਔਰ ਫੇਟਲ ਗਨ ਸ਼ਾਟ ਵੂੰਡਸ ਦੇ ਨਾਲ ਉਹਦੀ ਜਿਹੜੀ ਆ ਮੌਤ ਹੋਈ ਆ। ਆਫੀਸਰਸ ਜਦੋਂ ਉੱਥੇ ਪਹੁੰਚਦੇ ਨੇ ਜੀ, ਇਹ ਕੋਈ 4:30 ਵਜੇ ਦੀ ਆਫੀਸਰ ਦੱਸਦੇ ਨੇ ਗੱਲ ਹੈਗੀ ਆ, ਜਦੋਂ ਉਹਨਾਂ ਨੂੰ ਫੋਨ ਕਾਲ ਆਉਂਦੀ ਆ ਤੇ ਉਦੋਂ ਬਾਅਦ ਉਹ ਜਿਹੜੀਆਂ ਸਟਰੀਟ ਸੀਗੀਆਂ ਜੈਸਪਰ ਐਵਨਿਊ ਦੇ ਆਲੇ ਦੁਆਲੇ, ਉਹ ਸਾਰੀਆਂ ਬਲੌਕ ਕਰ ਦਿੱਤੀਆਂ ਜਾਂਦੀਆਂ ਨੇ ਔਰ ਟ੍ਰੈਫਿਕ ਜਿਹੜਾ ਕਾਫੀ ਦੇਰ ਲਈ ਰੁਕਿਆ ਰਿਹਾ। ਉਦੋਂ ਬਾਅਦ ਪੁਲਿਸ ਨੇ ਇੱਕ ਵਿਅਕਤੀ ਜਿਹਦਾ ਨਾਂ ਕਾਇਲ ਲੌਮਨ ਹੈਗਾ, ਉਹ ਐਡਮਿੰਟਨ ਦਾ ਹੀ ਵਾਸੀ ਆ, ਉਹਨੂੰ ਫਸਟ ਡਿਗਰੀ ਮਰਡਰ ਲਈ ਚਾਰਜ ਕਰ ਲਿਆ ਗਿਆ ਹੈ। ਜਿਹੜਾ ਇਹ ਕਾਇਲ ਲੌਮਨ ਹੈਗਾ ਜੀ, ਇਹ ਜਿਹੜੀ ਪ੍ਰਿਸਿਲਾ ਮਗਰੀਅਰ ਆ, ਉਹਨੂੰ ਇਹ ਜਾਣਦਾ ਸੀਗਾ। ਪੁਲਿਸ ਦਾ ਕਹਿਣਾ ਕਿ ਉਹ ਇਹ ਫੈਮਿਸਾਈਡ ਜਾਂ ਡੋਮੈਸਟਿਕ ਵਾਇਲੈਂਸ ਦੇ ਤੌਰ ਤੇ ਇਸ ਕੇਸ ਨੂੰ ਉਹਦੀ ਇਨਵੈਸਟੀਗੇਸ਼ਨ ਨਹੀਂ ਕਰ ਰਿਹਾ ਤੇ ਨਾ ਹੀ ਕਿਸੇ ਹੋਰ ਦੀ ਉਹ ਭਾਲ ਕੀਤੀ ਜਾ ਰਹੀ ਹੈ। ਉਹਨਾਂ ਨੂੰ ਪਤਾ ਭਈ ਇਹੀ ਵਿਅਕਤੀ ਆ ਜਿਹਨੇ ਇਹ ਕੰਮ ਕਾਰ ਕੀਤਾ ਆ। ਉੱਥੇ ਇੱਕ ਕੋਈ ਹੋਰ ਵਿਅਕਤੀ ਵੀ ਸੀਗਾ ਜਿਹਨੇ ਦੇਖਿਆ ਤੇ ਉਹਨੂੰ ਵੀ ਉਹਨੇ ਫੱਟੜ ਕੀਤਾ ਹੈਗਾ। ਹੁਣ ਇਹ ਦੱਸਿਆ ਜਾਂਦਾ ਜੀ, ਜਿਹੜੇ ਉਹ ਕਾਲਜ ਵਾਲੇ ਨੇ ਡਾਊਨਟਾਊਨ ਦੇ ਵਿੱਚ, ਉਹਨਾਂ ਨੇ ਦੱਸਿਆ ਕਿ ਉਹ ਵੈਰੀ ਵੈਲ ਲਾਈਕਡ, ਯਾਨੀ ਉਹਨੂੰ ਲੋਕ ਪਸੰਦ ਕਰਦੇ ਸੀਗੇ, ਜਿਹੜੇ ਸਟੂਡੈਂਟ ਸੀਗੇ ਉਹ ਸਾਰੇ ਹੀ ਉਹਨੂੰ ਪਸੰਦ ਕਰਦੇ ਸੀ। ਵਧੀਆ ਲੋਕਾਂ ਨਾਲ ਡੀਲ ਕਰਦੀ ਸੀਗੀ, ਬੱਚਿਆਂ ਨਾਲ ਵਧੀਆ ਬਿਹੇਵੀਅਰ ਸੀਗਾ, ਪਰ 2 ਦਿਨ ਸਕੂਲ ਖੁੱਲ੍ਹਣ ਤੋਂ ਪਹਿਲਾਂ ਉਹਦੀ ਹੱਤਿਆ ਕਰ ਦਿੱਤੀ ਜਾਂਦੀ ਹੈ, ਜਿਹਦੇ ਨਾਲ ਜਿਵੇਂ ਬਹੁਤ ਵੱਡਾ ਸ਼ੌਕ ਜਿਹੜਾ ਜੀ ਉਸ ਫੈਕਲਟੀ ਨੂੰ ਲੱਗਾ ਔਰ ਨਾਲ ਦੀ ਨਾਲ ਜਿਹੜਾ ਬੱਚਿਆਂ ਨੂੰ ਵੀ ਜਦੋਂ ਪਤਾ ਲੱਗਾ ਤੇ ਉਹ ਵੀ ਬੜੇ ਇਸ ਗੱਲੋਂ ਸਹਿਮੇ ਨੇ। ਹੁਣ ਪੁਲਿਸ ਕਹਿ ਰਹੀ ਹੈ ਜੀ ਵੀ ਜਿਹੜਾ ਇਹ ਲੌਮੈਨ ਹੈਗਾ, ਇਹਨੂੰ ਪੁਲਿਸ ਕਾਫੀ ਦੇਰ ਤੋਂ ਜਾਣਦੀ ਹੈ ਪਹਿਲਾਂ ਤੋਂ, ਕਿਉਂਕਿ ਉਹਦਾ ਕਾਫੀ ਕ੍ਰਿਮੀਨਲ ਰੈਕਰਡ ਹੈਗਾ।
ਇਸ ਕਰਕੇ ਪੁਲਿਸ ਉਹਨੂੰ ਜਾਣਦੀ ਆ। ਪਹਿਲਾਂ ਵੀ ਉਹ ਜੇਲ੍ਹ ਦੇ ਅੰਦਰ ਵੀ ਰਹਿ ਚੁੱਕਾ, ਭੱਜ ਵੀ ਚੁੱਕਾ ਆ। ਸੋ ਇਸ ਤਰ੍ਹਾਂ ਦੀਆਂ ਉਹਦੀਆਂ ਗੱਲਾਂ ਬਾਤਾਂ ਜੀ, ਜਿਹਦੀ ਵਜ੍ਹਾ ਕਾਰਨ ਤੁਹਾਨੂੰ ਪਤਾ ਵੀ ਬਹੁਤ ਸਾਰੇ ਲੋਕ ਕਈ ਵਾਰੀ ਇਹ ਵੀ ਗੱਲ ਕਹਿੰਦੇ ਆ ਵੀ ਇਹ ਲੋਕ ਜਿਹੜੇ ਨੇ ਬਾਰ-ਬਾਰ ਜੋ ਕ੍ਰਾਈਮ ਕਰਦੇ ਆ, ਇਹ ਬਾਹਰ ਕਿਵੇਂ ਆ ਜਾਂਦੇ ਆ? ਸੋ ਇਸ ਤਰ੍ਹਾਂ ਦੀ ਗੱਲ ਜਿਹੜੀ ਆ ਜੀ, ਉਹਦੇ ਬਾਰੇ ਦੱਸੀ ਜਾ ਰਹੀ ਆ ਕਿ ਕਾਇਲ ਲੋਮਨ ਜਿਹੜਾ ਆ, ਉਹਦਾ ਕ੍ਰਿਮੀਨਲ ਰੈਕੋਰਡ ਆ ਔਰ ਕਾਫੀ ਲੰਬਾ ਚੌੜਾ ਚਿੱਠਾ ਹੈਗਾ ਜੀ ਉਹਦਾ, ਲੋਮਨ ਦਾ। ਚੈਨਲ ਪੰਜਾਬੀ ਲਈ ਕੁਲਮੀਤ ਸਿੰਘ ਸੰਘਾ, ਐਡਮਿੰਟਨ।